ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ। ਕਬੀਰ ਸਾਹਿਬ ਨੇ ਉਹ ਯੁੱਧ ਕੀਤਾ ਪੰਜਾਂ ਦੂਤਾਂ ਦੇ ਨਾਲ। ਅਸੀਂ ਜਦੋਂ ਸਿਮਰਨ ਕਰਦੇ ਹਾਂ, ਇਹ ਪੰਜੇ ਦੂਤ ਅੱਗੋਂ ਵਿਚਾਰ ਦਿੰਦੇ ਆ। ਅਸੀਂ ਆਪ ਦੀ ਆਪ ਦੇ ਧਿਆਨ ਨੂੰ ਆਪ ਦੇ ਸਿਮਰਨ ਦੀ ਆਵਾਜ਼ ਨਾਲ ਜੋੜਨਾ, ਪੰਜਾਂ ਦੇ ਨਾਲ। ਪੰਜਾਂ ਦਾ ਵਿਚਾਰ ਨਹੀਂ ਲੈਣਾ। ਇਹ ਸਾਨੂੰ ਵਿਚਾਰ ਦੇਣਗੇ, ਅਸੀਂ ਸਿਮਰਨ ਕਰਾਂਗੇ। ਇਹ ਸਾਨੂੰ ਵਿਚਾਰ ਦੇਣਗੇ, ਅਸੀਂ ਸਿਮਰਨ ਕਰਾਂਗੇ। ਜਦੋਂ ਲਗਾਤਾਰ ਅਸੀਂ ਆਪ ਦੀ ਆਵਾਜ਼ ਦੇ ਵਿੱਚ ਧਿਆਨ ਧਰ ਕੇ ਵਾਹਿਗੁਰੂ ਵਾਹਿਗੁਰੂ ਇਸ ਤਰ੍ਹਾਂ ਜਾਪ ਕਰਦੇ ਜਾਵਾਂਗੇ, ਅਕਾਲ ਪੁਰਖ ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਇਸ ਯੁੱਧ ਨੂੰ ਦੇਖਦਿਆਂ, ਇਸ ਤੋਂ ਖੁਸ਼ ਹੁੰਦਿਆਂ ਸਾਡੇ ਅੰਦਰ ਅਨਹਦ ਨਾਦ ਅਤੇ ਉਹ ਅੰਮ੍ਰਿਤ ਰਸ ਦਾ ਖਜ਼ਾਨਾ ਪ੍ਰਗਟ ਕਰ ਦੇਣ। ਤੁਸੀਂ ਰੋਜ਼ ਪੜ੍ਹਦੇ ਹੋ, ਪਰ ਜਦੋਂ ਅਨਹਦ ਬਾਣੀ ਦੀ ਗੱਲ ਕਰੀਏ, ਬਹੁਤਿਆਂ ਨੂੰ ਸੁਣਨ 'ਚ ਬੜੀ ਓਪਰੀ ਲੱਗਦੀ ਹੈ। ਇਹ ਕਿਹੜੀ ਗੱਲ ਹੈ, ਕੋਈ ਜੋਗੀਆਂ ਵਾਲਾ ਪ੍ਰਚਾਰ ਹੈ? ਗੁਰਬਾਣੀ ਗੁਰੂ ਦੇ ਵਿੱਚ ਪੜ੍ਹ ਕੇ ਦੇਖੋ, ਇਹ ਜੋਗੀਆਂ ਦਾ ਨਹੀਂ, ਇਹ ਸਾਡੇ ਮਨ ਚੌ ਵਰਨਾਂ ਨੂੰ ਇੱਕ ਕਰਨ ਦਾ ਪ੍ਰਚਾਰ ਹੈ ਕਿ ਸ਼ਬਦ ਦਾ ਅਭਿਆਸ ਕਰਕੇ ਇਸ ਕਾਇਆ ਦੇ ਅੰਦਰ ਜੋਤ ਅਨਹਦ ਬਾਣੀ ਦੀ ਜਿਹੜਾ ਖਜ਼ਾਨਾ ਉਹਨੂੰ ਪ੍ਰਗਟ ਕਰੋ। ਹਿੰਦੂ, ਮੁਸਲਮ, ਸਿੱਖ, ਈਸਾਈ ਵਿੱਚ ਇੱਕੋ ਨਾਦ ਵੱਜ ਰਿਹਾ ਹੈ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ, ਸਭ ਮੈਂ ਜੋਤ ਜੋਤ ਹੈ। ਸਾਰਿਆਂ 'ਚ ਇੱਕੋ ਜੋਤ ਹੈ, ਘਟ ਘਟ ਵਾਜੈ ਨਾਦ, ਸਭ ਵਿੱਚ ਅੰਮ੍ਰਿਤ ਰਸ ਹੈ। ਤੁਸੀਂ ਪ੍ਰਗਟ ਕਰੋ, ਅੰਦਰੋਂ ਅੰਦਰੀ ਨਿਰੰਕਾਰ ਦੇ ਨਾਲ ਜੁੜੋ। ਬਾਹਰ ਕੀ ਦੇਖ ਰਹੇ ਹੋ? ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ। ਕਿਹੜਾ ਘਰ? ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ, ਪੰਚ ਸ਼ਬਦ ਤੁਨ ਘਰ ਧੁਨ ਤੈ ਬਾਜੈ ਸ਼ਬਦ ਨਿਸ਼ਾਨ। ਇਹ ਕਾਇਆ ਰੂਪੀ ਘਰ ਦੇ ਵਿੱਚ ਇੱਕ ਘਰ ਹੋਰ ਹੈ। ਘਰ ਮੈਂ ਘਰ ਦਿਖਾਏ ਦੇ, ਕੋਠਰੇ ਮੈਂ ਕੋਠਰੀ, ਪਰਮ ਕੋਠਰੀ ਵਿਚਾਰ। ਇਹ ਕਾਇਆ ਦੇ ਅੰਦਰ ਜਿਹੜਾ ਨੇਤਰ ਬੰਦ ਕਰਕੇ ਆ ਕਾਲਾ ਸੁੰਨ ਹੈ ਨਾ ਸਾਹਮਣੇ, ਇਹਦੇ ਵਿੱਚ ਪ੍ਰਕਾਸ਼ ਦਾ ਉਹ ਘਰ ਹੈ, ਉਹ ਮਾਲਕ ਦਾ ਨਿੱਜ ਘਰ ਹੈ, ਥਿਰ ਘਰ ਹੈ। ਜਿੱਥੇ ਇੱਥੇ ਸ਼ਬਦ ਦਾ ਅਭਿਆਸ ਕਰਕੇ ਵਿਚਾਰਾਂ ਤੋਂ ਰਹਿਤ ਹੋ ਕੇ ਅਸੀਂ ਅੰਦਰ ਆਸਣ ਲਾਉਣਾ। ਜਿਹੜਾ ਅਸੀਂ ਬਾਣੀ ਵੀ ਪੜ੍ਹ ਰਹੇ ਹਾਂ, ਸਿਮਰਨ ਵੀ ਕਰ ਰਹੇ ਹਾਂ, ਪਰ ਵਿਚਾਰਾਂ 'ਚ ਕਰਕੇ ਅਸੀਂ ਪ੍ਰੈਕਟੀਕਲ ਨਹੀਂ ਕਰ ਰਹੇ। ਇਹ ਕਮੀ ਹੈ ਸਾਡੇ ਵਿੱਚ। ਕਰ ਸਭ ਕੁਝ ਰਹੇ ਹਾਂ, ਪਰ ਸਾਨੂੰ ਅੱਗੋਂ ਅਗਵਾਈ ਨਹੀਂ, ਪ੍ਰੈਕਟੀਕਲ ਨਹੀਂ ਕਰਦੇ। ਬਾਣੀ ਪੜ੍ਹ ਕੇ, ਸਿਮਰਨ ਕਰਕੇ ਜਾਂ ਸੇਵਾ ਕਰਕੇ ਅਸੀਂ ਦੁਬਾਰਾ ਫਿਰ ਸੰਸਾਰ ਦੇ ਵਿੱਚ ਹੀ ਜੁੜ ਜਾਂਦੇ ਹਾਂ। ਪੜ੍ਹੀ ਹੋਈ ਬਾਣੀ ਫਿਰ ਵਿਚਾਰਾਂ 'ਚ ਲੱਗ ਜਾਂਦੀ, ਕੀਤਾ ਗਿਆ ਸਿਮਰਨ ਫਿਰ ਫੁਰਨੇ ਲੈਣ ਲੱਗ ਜਾਂਦੇ ਹਾਂ। ਇਸੇ ਕਰਕੇ ਸਾਡੀ ਅਵਸਥਾ ਅੱਗੇ ਨਹੀਂ ਚੱਲਦੀ। ਨਾ ਸਾਨੂੰ ਅਨਹਦ ਸੁਣੇ, ਨਾ ਅੰਮ੍ਰਿਤ ਰਸ ਆਵੇ, ਨਾ ਸਾਨੂੰ ਸੱਚ ਦੇ ਦਰਸ਼ਨ, ਨਾ ਸਾਨੂੰ ਕੋਈ ਭੇਤ ਆਇਆ। ਜਦੋਂ ਤੁਸੀਂ ਸਿਮਰਨ ਕਰਕੇ ਆਵਾਜ਼ ਦੇ ਵਿੱਚ ਧਿਆਨ ਲੱਗਿਆ ਹੋਇਆ, ਹੌਲੀ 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 ਸੁਰਤੀ ਨੂੰ ਅੰਤਰਗਤ ਲਈ ਜਾਓ, ਕਿਉਂਕਿ ਮਹਾਰਾਜ ਕਹਿੰਦੇ ਨੇ ਸੁਨ ਸਮਾਧ ਅਨਹਦ ਤਹਿ ਨਾਦ। ਸੁਨ ਵਿੱਚ ਸਮਾਧ ਭਾਵ ਵਿਚਾਰਾਂ ਤੋਂ ਰਹਿਤ ਹੋਣਾ ਸਿੱਖੋ। ਜਦੋਂ ਅਸੀਂ ਵਿਚਾਰਾਂ ਤੋਂ ਰਹਿਤ ਹੋ ਗਏ, ਸਾਨੂੰ ਇਹ ਨਹੀਂ ਪਤਾ ਅਸੀਂ ਕੌਣ ਆ, ਕਿੱਥੇ ਬੈਠੇ ਆ, ਕਿੱਥੇ ਸਾਡਾ ਸਰੀਰ ਹੈ। ਮਹਾਰਾਜ ਕਹਿੰਦੇ ਜਿਉਂਦੇ ਜੀ ਮਰ ਗਏ, ਸ਼ਬਦ ਦੁਆਰਾ ਮਰ ਗਏ।
ਮਨਮੁਖ ਦੇ ਇੱਕ ਮਿੰਟ ਨਹੀਂ ਵਿਚਾਰ ਫੁਰਨਾ ਰੁਕਦਾ, ਪਰ ਗੁਰਮੁਖਾਂ ਨੇ ਜੁਗਤ ਲਾਈ, ਸ਼ਬਦ ਦਾ ਅਭਿਆਸ ਕੀਤਾ, ਵਿਚਾਰਾਂ ਤੋਂ ਰਹਿਤ ਹੋਏ, ਵਿਚਾਰ ਮਾਰੇ ਤਰੈ ਤਾਰੇ ਉਲਟ ਜੋਨ ਨਾ ਆਵੇ। ਦੁਬਾਰੇ ਉਹ ਜੂਨੀਆਂ 'ਚ ਨਹੀਂ ਆਏਗਾ ਜਿਹਨੇ ਵਿਚਾਰ ਮਾਰ ਲੈ। ਸ਼ਬਦ ਦਾ ਅਭਿਆਸ ਕਰਕੇ ਵਿਚਾਰਾਂ ਤੋਂ ਰਹਿਤ ਹੋ ਕੇ ਸੁੰਨ 'ਚ ਚਲਿਆ ਜਾਂਦਾ, ਉੱਥੇ ਵਿਚਾਰਾਂ ਤੋਂ ਰਹਿਤ ਹੋ ਕੇ ਮਨ ਬੈਠ ਗਿਆ, ਦੁਬਾਰੇ ਫਿਰ ਸਰੀਰ 'ਚ ਆਏਗਾ, ਫਿਰ ਵਿਚਾਰ ਚੱਲ ਪੈਣਗੇ। ਪਰ ਗੁਰਮੁਖ ਦੇ ਮਨ ਨੂੰ ਵਿਚਾਰਾਂ ਵਿੱਚ ਆਉਣਾ ਤੇ ਵਿਚਾਰਾਂ 'ਚੋਂ ਨਿਕਲਣ ਦਾ ਤਰੀਕਾ ਆ ਗਿਆ। ਇਸ ਕਰਕੇ ਉਹ ਸੰਸਾਰ ਦੇ ਵਿੱਚ ਵੀ ਰਹਿੰਦਾ, ਓਨੇ ਕੁ ਵਿਚਾਰ ਲੈਂਦਾ ਜਿੰਨੇ ਲੋੜ ਹੈ, ਤੇ ਜਦੋਂ ਉਸ ਨੂੰ ਲੱਗਦਾ ਵੀ ਇੱਥੇ ਹੁਣ ਕੋਈ ਕੰਮ ਨਹੀਂ, ਕੋਈ ਫੁਰਨਾ ਲੈਣ ਦੀ ਲੋੜ ਨਹੀਂ, ਸਿਮਰਨ ਕੀਤਾ, ਇੱਕ ਚਿੱਤ ਹੋਇਆ, ਕਾਇਆ ਤੋਂ ਵੱਖ ਹੋ ਜਾਂਦਾ। ਮਨਮੁਖ ਨੂੰ ਨਾ ਤਾਂ ਫੁਰਨੇ ਰੋਕਣੇ ਆਉਣ, ਨਾ ਫੁਰਨਿਆਂ ਦੇ ਵਿੱਚ ਰਹਿਣਾ ਆਵੇ। ਇਸੇ ਕਰਕੇ ਉਹਦੇ ਅੰਦਰ ਹਾਏ ਹਾਏ ਕਰੈ ਦਿਨ ਰਾਤ ਮਾਇਆ ਦੁੱਖ ਮੋਹਿਆ ਜੀ। ਉਹ ਹਾਏ ਹਾਏ ਲੱਗੀ ਰਹਿੰਦੀ ਹੈ, ਵਿਲਕਦਾ ਰਹਿੰਦਾ, ਨਾ ਨੀਂਦ ਆਵੇ ਨਾ ਕਾਰਜ ਪੂਰੇ ਹੋਣ। ਫਿਰ ਬਾਣੀ ਪੜ੍ਹਦਾ, ਸਿਮਰਨ ਕਰਦਾ, ਉਹ ਵੀ ਮਾਇਆ ਦੇ ਲਈ। ਮਾਇਆ ਉਸ ਦਾ ਸਵਾਸਾਂ ਦਾ ਧਨ ਵੀ ਲੁੱਟਦੀ ਹੈ, ਪਈ ਹੋਈ ਪੜ੍ਹੀ ਹੋਈ ਬਾਣੀ ਵੀ ਮਾਇਆ ਲੁੱਟ ਲੈਂਦੀ ਹੈ, ਕੀਤਾ ਹੋਇਆ ਸਿਮਰਨ ਵੀ ਬਾਣੀ ਲੁੱਟ ਲੈਂਦੀ ਹੈ। ਮਨਮੁਖ ਖਾਲੀ ਦਾ ਖਾਲੀ ਵਿਚਾਰਾਂ ਦੇ ਵਿੱਚ ਤੁਰਿਆ ਫਿਰਦਾ ਸਾਰੀ ਉਮਰ। ਸੋ ਇਸ ਕਰਕੇ ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਇਹ ਧਨ ਨਾ ਲੁੱਟਿਆ ਜਾਵੇ ਤਾਂ ਸਿਮਰਨ ਕਰਕੇ।